ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda video ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਪ੍ਰੀਤ ਦੀ ਸੱਸ ਨੇ ਪ੍ਰੀਤ ਦਾ ਬਹੁਤ ਜ਼ਿਆਦਾ ਕੁਟਾਪਾ ਚਾੜਿਆ ਤੇ ਉਸ ਨੂੰ ਧੱਕੇ ਮਾਰ-ਮਾਰ ਘਰੋਂ ਕੱਢ ਦਿੱਤਾ ਤੇ ਉੱਥੇ ਹੀ ਪ੍ਰੀਤ ਵਿਚਾਰੀ ਤਰਲੇ ਪਾਉਂਦੀ ਹੋਈ ਬਹੁਤ ਜ਼ਿਆਦਾ ਕਹਿੰਦੀ ਆ ਕਿ ਮੈਨੂੰ ਅੰਦਰ ਵਾੜ ਲਓ, ਪਰ ਉਸਦੀ ਸੱਸ ਨੇ ਉਸਦੀ ਇੱਕ ਵੀ ਨਹੀਂ ਸੁਣੀ। ਗਵਾਂਢਣ ਨੇ ਵੀ ਆ ਕੇ ਇੱਥੋਂ ਤੱਕ ਕਿਹਾ ਕਿ ਤੇਰੇ ਮੁੰਡੇ ਦਾ ਕਸੂਰ ਆ, ਪਰ ਫਿਰ ਵੀ ਉਸਨੂੰ ਕੋਈ ਵੀ ਸਮਝ ਨਹੀਂ ਲੱਗੀ ਤੇ ਉਹ ਪ੍ਰੀਤ ਦਾ ਕਸੂਰ ਕੱਢਦੀ ਹੋਈ ਇਹ ਕਹਿੰਦੀ ਕਿ ਤੂੰ ਮੇਰੇ ਪੁੱਤ ਨੂੰ ਫੜਾਇਆ ਏ ਤੇ ਉਸਨੂੰ ਧੱਕੇ ਮਾਰ-ਮਾਰ ਜਦ ਘਰੋਂ ਕੱਢ ਦਿੰਦੀ ਆ ਤੇ ਫਿਰ ਪ੍ਰੀਤ ਸੰਦੀਪ ਦੇ ਪੇਕੇ ਪਹੁੰਚ ਜਾਂਦੀ ਆ, ਕਿਉਂਕਿ ਉਸਨੂੰ ਹੋਰ ਕੋਈ ਰਸਤਾ ਨਹੀਂ ਲੱਭਦਾ, ਤਾਂ ਕਰਕੇ ਉਹ ਉੱਥੇ ਪਹੁੰਚ ਜਾਂਦੀ। ਉੱਥੇ ਪਹੁੰਚ ਕੇ ਸੰਦੀਪ ਨੂੰ ਉਹ ਆਪਣੀ ਸਾਰੀ ਹੱਡ ਬੀਤੀ ਦੱਸਦੀ ਆ ਕਿ ਉਸਦੀ ਸੱਸ ਨੇ ਉਸਦੇ ਨਾਲ ਕਿੱਦਾਂ ਦਾ ਵਿਵਹਾਰ ਕੀਤਾ। ਸੰਦੀਪ ਨੂੰ ਗੁੱਸਾ ਵੀ ਆਉਂਦਾ ਏ ਤੇ ਡਰ ਵੀ ਲੱਗਦਾ ਏ, ਪਰ ਜਦ ਉਹ ਪੁਲਿਸ ਵਾਲਿਆਂ ਦੇ ਬਾਰੇ ਸੋਚਦੀ ਆ ਕਿ ਕਿਤੇ ਸੰ ਪ੍ਰੀਤ ਦੇ ਪਿੱਛੇ ਪੁਲਿਸ ਨਾ ਲੱਗੀ ਹੋਵੇ, ਕਿਉਂਕਿ ਉਸਦੀ ਮੰਮੀ ਨੂੰ ਇਹ ਡਰ ਲੱਗ ਰਿਹਾ ਹੁੰਦਾ। ਪਰ ਉੱਥੇ ਜਦ ਸਾਰੀ ਗੱਲ ਦੱਸ ਦਿੰਦੀ ਆ ਪ੍ਰੀਤ ਕਿ ਮੈਂ ਆਪ ਵਿੱਕੀ ਨੂੰ ਫੜਵਾ ਦਿੱਤਾ ਹੈ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਵਿੱਕੀ ਹੋਰ ਵੀ ਜ਼ਿਆਦਾ ਇੱਦਾਂ ਦੇ ਵੱਧ ਕੰਮ ਕਰੇ ਅਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਵੇ, ਤਾਂ ਜੋ ਆਉਣ ਹੋਰਾਂ ਲੋਕਾਂ ਦਾ ਵੀ ਨੁਕਸਾਨ ਹੋ ਸਕੇ, ਇਸ ਕਰਕੇ ਉਸਨੇ ਫੜਾਇਆ। ਪਰ ਵਿੱਕੀ ਨੇ ਜਿਹੜੀ ਧਮਕੀ ਦਿੱਤੀ ਹੁੰਦੀ ਆ ਪ੍ਰੀਤ ਨੂੰ ਕਿ ਜੇ ਮੈਂ ਬਾਹਰ ਆਇਆ ਤੈਨੂੰ ਫੇਰ ਸਬਕ ਸਿਖਾਵਾਂਗਾ, ਉਸ ਗੱਲ ਦਾ ਵੀ ਪ੍ਰੀਤ ਦੇ ਦਿਮਾਗ ਵਿੱਚ ਡਰ ਵੀ ਬਹਿ ਜਾਂਦਾ ਅਤੇ ਦੂਜਾ ਜਦ ਉਸਦੀ ਸੱਸ ਉਸਨੂੰ ਘਰੋਂ ਕੱਢ ਦਿੰਦੀ ਆ ਅਤੇ ਉਸ ਤੋਂ ਵੱਧ ਡਰ ਜਾਂਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਮੇਰੇ ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ। ਸੰਦੀਪ ਨੂੰ ਕਹਿੰਦੀ ਆ ਕਿ ਮੈਂ ਤੁਹਾਡੇ ਇੱਥੇ ਆਉਣਾ ਵੀ ਨਹੀਂ ਚਾਹੁੰਦੀ ਸੀ, ਮੈਨੂੰ ਤਾਂ ਖੁਦ ਸ਼ਰਮ ਆ ਰਹੀ ਸੀ, ਪਰ ਮੇਰੇ ਕੋਲ ਕੋਈ ਰਸਤਾ ਵੀ ਨਹੀਂ ਬਚਿਆ। ਸੋ ਪ੍ਰੀਤ ਦੀ ਇਹੋ ਜਿਹੀ ਕੰਡੀਸ਼ਨ ਵੇਖ ਕੇ ਬਹੁਤ ਜ਼ਿਆਦਾ ਤਰਸ ਆਉਂਦਾ ਏ, ਪਰ ਇੱਦਾਂ ਦੀ ਕੰਡੀਸ਼ਨ ਬਣਾਉਣ ਵਿੱਚ ਉਸਦਾ ਆਪਣਾ ਹੀ ਹੱਥ ਆ, ਕਿਉਂਕਿ ਜਦ ਆਪਾਂ ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋ ਜਾਂਦੇ ਹਾਂ ਅਤੇ ਆਪਣੀਆਂ ਮਨ ਮਰਜ਼ੀਆਂ ਕਰਨ ਲੱਗ ਜਾਂਦੇ ਹਾਂ ਅਤੇ ਫਿਰ ਜ਼ਿੰਦਗੀ ਵਿੱਚ ਆਪਾਂ ਹਮੇਸ਼ਾ ਗਲਤ ਫੈਸਲੇ ਹੀ ਲੈਂਦੇ ਹਾਂ, ਕਿਉਂਕਿ ਹਰ ਕੋਈ ਮਾਂ ਪਿਓ ਆਪਣੇ ਬੱਚਿਆਂ ਦਾ ਭਲਾ ਹੀ ਸੋਚਦਾ ਹੈ ਅਤੇ ਪ੍ਰੀਤ ਦੇ ਮਾਂ ਪਿਓ ਵੀ ਉਸਦਾ ਭਲਾ ਸੋਚਦੇ ਹੋਏ ਉਸ ਬਾਰੇ ਚੰਗਾ ਸੋਚ ਰਹੇ ਸੀ, ਪਰ ਉਸਨੂੰ ਲੱਗਾ ਕਿ ਸ਼ਾਇਦ ਵਿੱਕੀ ਮੇਰਾ ਵਧੀਆ ਫਿਊਚਰ ਹੋਵੇਗਾ ਅਤੇ ਜਿਸ ਦੇ ਨਾਲ ਮੇਰੀ ਗੱਲ ਕਰਨ ਦੀ ਵਾਈਬ ਵੀ ਮੈਚ ਕਰਦੀ ਆ। ਪਰ ਜਦ ਉਸਦੇ ਨਾਲ ਵਾਹ ਪੈਂਦਾ, ਕਿਉਂਕਿ ਉਹ ਤਿੰਨ ਚਾਰ ਦਸ ਦਿਨ ਗੱਲ ਕਰਕੇ ਉਸਦੇ ਨਾਲ ਹੀ ਭੱਜ ਆਉਂਦੀ, ਉਸਨੂੰ ਚੰਗੀ ਤਰ੍ਹਾਂ ਪਹਿਚਾਣ ਵੀ ਨਹੀਂ ਪਾਉਂਦੀ ਕਿ ਉਹ ਕਿੱਦਾਂ ਦਾ ਇਨਸਾਨ ਆ। ਜਦ ਉਸਦਾ ਚੰਗੀ ਤਰ੍ਹਾਂ ਵਾਹ ਪੈਂਦਾ ਹੈ ਤਾਂ ਫਿਰ ਪਤਾ ਲੱਗਦਾ ਹੈ ਕਿ ਮੈਂ ਤਾਂ ਇੱਕ ਵਿਹਲੜ ਅਤੇ ਨਿਕੰਮੇ ਮੁੰਡੇ ਨਾਲ ਭੱਜ ਆਈ ਅਤੇ ਉਸ ਤੋਂ ਬਾਅਦ ਉਹ ਸ਼ਰਾਬ ਵੀ ਪੀਣ ਲੱਗ ਗਿਆ ਅਤੇ ਨਾਲ ਦੀ ਨਾਲ ਚੋਰੀਆਂ ਠੱਗੀਆਂ ਵੀ ਕਰਨ ਲੱਗ ਗਿਆ, ਉਸਦਾ ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ। ਇਹ ਸਾਰੀਆਂ ਗੱਲਾਂ ਪ੍ਰੀਤ ਸੋਚਦੀ ਆ ਅਤੇ ਉਹ ਹੁਣ ਸੋਚਦੀ ਆ ਕਿ ਮੇਰੀ ਜ਼ਿੰਦਗੀ ਦਾ ਬਸ ਇਹੀ ਅੰਤ ਆ। ਪਰ ਸੰਦੀਪ ਉਸਨੂੰ ਕਾਫੀ ਹੌਸਲਾ ਦਿੰਦੀ ਆ ਕਿ ਜ਼ਿੰਦਗੀ ਬਦਲ ਵੀ ਸਕਦੀ ਆ, ਹੋ ਸਕਦਾ ਹੈ ਕਿ ਵਿੱਕੀ ਜੇਲ੍ਹ ਵਿੱਚੋਂ ਵਾਪਸ ਆਉਣ ਤੋਂ ਬਾਅਦ ਉਹ ਸੁਧਰ ਜਾਵੇ, ਕਿਉਂਕਿ ਕਈ ਵਾਰ ਬੰਦੇ ਦੇ ਅਕਲ 'ਤੇ ਪਰਦਾ ਪਿਆ ਹੁੰਦਾ ਏ ਅਤੇ ਕਈ ਵਾਰ ਬੰਦਾ ਸੁਧਰ ਵੀ ਜਾਂਦਾ ਹੈ ਜਦ ਉਸਨੂੰ ਇੱਦਾਂ ਦੀ ਠੋਕਰ ਲੱਗਦੀ ਆ। ਸੋ ਇਹ ਸਾਰੀਆਂ ਗੱਲਾਂ ਪ੍ਰੀਤ ਨੂੰ ਸਮਝਾਉਂਦੀ ਹੋਈ ਸੰਦੀਪ ਕਹਿੰਦੀ ਹੈ ਕਿ ਤੂੰ ਫਿਕਰ ਨਾ ਕਰ, ਮੈਂ ਤੇ ਕਵਲ ਤੇਰਾ ਹਮੇਸ਼ਾ ਸਾਥ ਦੇਵਾਂਗੇ। ਸੋ ਹੁਣ ਦੇਖਦੇ ਆ ਨੈਕਸਟ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜਰੂਰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।